J R M news channel ਦੇ ਸਾਰੇ ਦਰਸ਼ਕਾਂ ਨੂੰ ਵੀ ਗੌਰਵ ਅਸੀਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਟਾਈਮ ਖੜਾ ਹਾਂ ਜੀ ਮੈਂ ਗਿੱਲਾਂ ਵਾਲੀ ਨਹਿਰ ਦੇ ਕੋਲੇ ਤੇ ਗਿੱਲਾਂ ਵਾਲੀ ਨਹਿਰ ਤੋਂ ਇਸ਼ਨਗਰ ਪੁਲ ਦੇ ਵਿਚਕਾਰ, ਜਿੱਥੇ ਤੁਸੀਂ ਦੇਖ ਸਕਦੇ ਹੋ ਹੁਣੇ ਹੁਣੇ ਥੋੜੀ ਦੇਰ ਪਹਿਲਾਂ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਜੀ। ਐਕਸੀਡੈਂਟ ਵੀ ਕਿੱਦਾਂ ਹੋਇਆ, ਤੁਹਾਨੂੰ ਮੈਂ ਦੱਸਦਾ ਜੀ। ਅ, ਗੱਡੀ ਨੋਰਮਲ ਆਪਣੇ ਇਸ਼ਨਗਰ ਪੁਲ ਤੋਂ ਗਿੱਲਾਂ ਵਾਲੀ ਨਹਿਰ ਨੂੰ ਜਾ ਰਹੀ ਸੀ ਤੇ ਇੱਕ ਪੈਰਲਲ ਦੋ ਤਿੰਨ ਗੱਡੀਆਂ ਹੋਰ ਜਾ ਰਹੀਆਂ ਸੀ ਤੇ ਇੱਕ ਗੱਡੀ ਰੋਡ ਤੇ ਖੜੀ ਸੀ। ਕੋਈ ਇੱਕ ਬਜ਼ੁਰਗ ਗੱਡੀ ਲੈ ਕੇ ਜਾ ਰਹੇ ਸੀ, ਜਿਹੜੇ ਕਿ ਉਹ ਗੱਡੀ ਵਿੱਚ ਵੱਜਣ ਵਾਲੇ ਸੀ, ਬਟ ਉਹ ਗੱਡੀ ਨੂੰ ਬਚਾਉਣ ਦੇ ਲਈ ਅਹ ਜਿਹੜੇ ਵੀਰ ਨੇ ਇੱਥੇ, ਇਹਨਾਂ ਦਾ ਨਾਮ ਅਨਮੋਲ ਆ, ਜਿਹੜਾ ਗੱਡੀ ਦੇ ਓਨਰ ਨੇ, ਇਹਨਾਂ ਨੇ ਗੱਡੀ ਨੂੰ ਅ, ਉਹਨਾਂ ਨੂੰ ਬਚਾਉਣ ਦੀ ਗੱਡੀ ਰਾਈਟ ਸਾਈਡ ਤੇ ਕੀਤੀ ਤੇ ਇੱਕ ਬੈਲੈਂਸ ਵਿਗੜਨ ਕਰਕੇ ਗੱਡੀ ਪੜਕ ਜਾ ਕੇ ਅ, ਥੜੀ ਉੱਪਰ ਵੱਜ ਕੇ ਅ, ਉਲਟੀ ਹੋ ਗਈ। ਤੁਸੀਂ ਦੇਖ ਸਕਦੇ ਹੋ ਗੱਡੀ ਦੀ ਡਾਇਰੈਕਸ਼ਨ ਕੀ ਆ। ਬੰਦਾ ਆ ਰਿਹਾ ਸੀ ਇਸ਼ਨਗਰ ਤੋਂ ਗਿੱਲਾਂ ਵਾਲੇ ਪਾਸੇ ਨੂੰ, ਬਟ ਹੁਣ ਤੁਸੀਂ ਡਾਇਰੈਕਸ਼ਨ ਦੇਖੋ, ਗਿੱਲਾਂ ਵਾਲੇ ਤੋਂ ਇਸ਼ਨਗਰ ਪੁਲ ਨੂੰ ਗੱਡੀ ਦਾ ਮੂੰਹ ਹੋਇਆ ਆ। ਮਤਲਬ ਡਿਵਾਈਡਰ ਤੋਂ ਬਾਅਦ ਡਿਵਾਈਡਰ ਤੁਸੀਂ ਦੇਖ ਰਹੇ ਹੋ, ਇੱਥੇ ਪਲਟ ਕੇ ਗੱਡੀ ਉਲਟੀ ਪੂਰੀ ਘੁੰਮ ਗਈ ਤੇ ਗੱਡੀ ਨੁਕਸਾਨ ਦੇਖੋ ਜੀ ਕਿੰਨਾ ਹੋ ਚੁੱਕਿਆ। ਤੇ ਉਹ ਬੰਦਾ ਜਿਹਨੇ ਵਿੱਚ ਮਾਰਿਆ, ਜਿਹਦੇ ਕਰਕੇ ਸਾਰਾ ਹਾਦਸਾ ਹੋਇਆ, ਤੇ ਉਹਨਾਂ ਨੇ ਇੱਥੇ ਖੜਨ ਦੀ ਵੀ ਕਰੋ ਜ਼ਹਿਮਤ ਨਹੀਂ ਕੀਤੀ, ਸਿਰਫ ਭੱਜ ਗਏ। ਨਾ ਬੰਦੇ ਨੇ ਹਾਲ ਚਾਲ ਪੁੱਛਿਆ ਬੰਦਾ ਹੈਗਾ ਨਹੀਂ ਹੈਗਾ, ਬਚਿਆ ਕਿ ਨਹੀਂ ਬਚਿਆ, ਬਸ ਉਹ ਕਰਕੇ ਸਿਰਫ ਭੱਜਦਾ ਬਣਿਆ। ਉਹ ਆਪਾਂ ਜਿਹੜੇ ਗੱਡੀ ਦੇ ਓਨਰ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹਨਾਂ ਦੇ ਇਸ ਬਾਰੇ ਕੀ ਕਹਿਣਾ। ਆਜੋ ਆਜੋ, ਅੱਗੇ ਕਰ ਲਓ। ਅਹ ਵੀਰੇ, ਕੀ ਨਾਮ ਆ ਆਪਣਾ?
ਮੇਰਾ ਨਾਮ ਅਨਮੋਲਪ੍ਰੀਤ ਸਿੰਘ ਜੀ।
ਆ ਵੀਰੇ, ਦੱਸੋਗੇ, ਗੱਡੀ ਦੇਖ ਰਹੇ ਹਾਂ ਅਸੀਂ, ਇਹ ਕੀ ਸਾਰੀ ਕਹਾਣੀ ਹੋਈ ਕੀ ਹੈ ਵੀਰੇ?
ਮੈਂ ਵੀਰੇ ਚਾਲੀ ਦੀ ਸਪੀਡ ਤੇ ਜਾ ਰਿਹਾ ਸੀ ਜਿਵੇਂ ਸਿੱਧਾ ਆਪਣੀ ਲੇਨ 'ਚ, ਉਹ ਗੱਡੀ ਵਾਲੇ ਨੇ ਸਿੱਧਾ ਵਿੱਚ ਹੀ ਮਾਰੀ ਆ ਕੇ ਇੱਧਰੋਂ ਕੱਟ ਕਰਤੀ ਗੱਡੀ। ਉਹ ਹੋ ਗਈ ਦੋ ਤਿੰਨ ਵਾਰ ਪਲਟੀ ਆ, ਉੱਧਰ ਬਾਅਦ ਨਿਕਲ ਗਿਆ ਗੱਡੀ ਲੈ ਕੇ। ਹੁਣ ਦੇਖਦੇ ਆ, ਨੰਬਰ ਕਢਾਉਂਦੇ ਆ।
ਤੇ ਆਪਣੀ ਭਾਜੀ ਗੱਡੀ ਸਪੀਡ ਕਿੰਨੀ ਕੁ ਸੀਗੀ ਵੈਸੇ?
ਤੀਹ ਚਾਲੀ ਕੁ ਦੀ ਸੀ ਮੇਰੇ ਖਿਆਲ ਨਾਲ ਜੀ।
ਤੇ ਫਿਰ ਇੱਕਦਮ ਕੀ ਗੱਡੀ ਦਾ ਬੈਲੈਂਸ ਵਿਗੜ ਗਿਆ ਤੁਹਾਡਾ ਜੀ?
ਨਹੀਂ ਨਹੀਂ, ਉਹਨੇ ਵਿੱਚ ਮਾਰੀ ਬ్రో।
ਅੱਛਾ, ਵਿੱਚ ਮਾਰੀ ਆ। ਤੇ ਭਾਜੀ ਫਿਰ ਕਿਸੇ ਨੇ ਇੱਥੇ ਕੋਈ ਰੋਕੋ, ਉਹ ਭੱਜੇ, ਖੜਾ ਵੀ ਨਹੀਂ ਬੰਦਾ?
ਨਹੀਂ ਨਹੀਂ।
ਤੇ ਭਾਜੀ ਹੁਣ ਅਗਲੀ ਕਾਰਵਾਈ ਤੁਸੀਂ ਕੀ ਕਰਨਾ ਚਾਹੁੰਦੇ ਹੋ ਹੁਣ?
ਉਹ ਨੰਬਰ ਕਢਾਉਣਾ ਜੀ।
ਨਹੀਂ, ਤੁਹਾਨੂੰ ਲੱਗਦਾ ਵੀ ਇਹੋ ਜਿਹਾ ਬੰਦਾ ਜਦੋਂ ਜਿਹਦੇ ਕਰਕੇ ਸਾਰਾ ਹਾਦਸਾ ਹੋਇਆ, ਕੀ ਉਹਨਾਂ ਨੂੰ ਜਦੋਂ ਖੜ ਕੇ ਥੋੜਾ ਹਾਲ ਚਾਲ ਪੁੱਛਣਾ ਚਾਹੀਦਾ ਸੀਗਾ?
ਹਾਂ
ਹੈ ਅਨਮੋਲ ਜੀ?
ਹਾਂ ਹਾਂ।
ਤੇ ਭਾਜੀ ਤੁਹਾਡੀ ਸੱਟਾਂ ਵਗੈਰਾ ਕਿੱਦਾਂ ਕਿੰਨੀਆਂ ਕੁ ਲੱਗੀਆਂ ਨੇ?
ਬਾ ਵੀਰੇ ਠੀਕ।
ਬਸ ਸੱਟਾਂ ਵਗੈਰਾ ਕਿੰਨੇ ਲੱਗੋ ਦੱਸ ਦਿਓ, ਸੱਟਾਂ ਵਗੈਰਾ ਲੱਗਿਆ ਉਹ ਤਾਂ ਦੱਸ ਦਿਓ।
ਉਹ ਲਾ ਕੇ ਨਿਕਲ ਗਿਆ ਯਾਰ ਉਹ।
ਹੈ ਵੀਰੇ, ਸੱਟਾਂ ਵਗੈਰਾ ਕਿੰਨੀਆਂ ਲੱਗੀਆਂ ਉਹਦਾ? ਸੱਟਾਂ ਵਗੈਰਾ ਲੱਗੀਆਂ ਤੁਹਾਡੇ?
ਉਹ ਆ ਗਈ, ਇੱਕ ਮਿੰਟ ਬੱਸ ਕਰ।
ਉਹ ਉਹ ਬੰਦਾ ਹੀ ਫੜਾਣਾ ਜੀ ਆਪਾਂ ਜਿਹੜਾ ਕਰਕੇ ਗਿਆ ਆਂਟੀ ਆਪਣਾ, ਇਹਨਾਂ ਤੋਂ ਤੁਹਾਡਾ ਭਲਾ ਹੋ ਜਾਵੇ, ਉਹਦਾ ਪਤਾ ਲੱਗੇ ਲੋਕਾਂ ਨੂੰ।
ਰਹਿਣ ਦੇ ਯਾਰ ਵੀਰੇ ਬੰਦ।
ਆ ਤੁਸੀਂ ਦੇਖ ਸਕਦੇ ਹੋ, ਅਨਮੋਲ ਜੀ ਕਹਿੰਦੇ ਨਹੀਂ ਆ ਬਾਈਟ ਦੇਣ ਦੇ ਥੋੜੇ ਨਹੀਂ ਹੈਗੇ, ਉਹ ਕਹਿੰਦੇ ਛੱਡ ਦਿਓ ਇਹਨੂੰ ਚੀਜ਼ ਨੂੰ, ਬੰਦੇ ਜਿਹੜਾ ਬੰਦਾ ਕਰਕੇ ਨਿਕਲ ਗਿਆ ਆ ਆਪਣੇ ਵੱਲੋਂ ਟਰਾਈ ਕਰ ਲੈਣਗੇ ਜੀ ਵੀ ਉਹ ਬੰਦਾ ਫੜਿਆ ਗਿਆ। ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਆ ਸੀਗਾ ਤੇ ਘੱਟੋ ਘੱਟ ਬੰਦੇ ਨੂੰ ਪਤਾ ਲੱਗੇ ਬੰਦੇ ਤੁਸੀਂ ਇੱਕ ਜਿਹਦੇ ਕਰਕੇ ਸਾਰਾ ਕੰਮ ਹੋਇਆ, ਉਹ ਬੰਦੇ ਨੇ ਖੜਨ ਦੀ ਵੀ ਜ਼ਹਿਮਤ ਕੀਤੀ। ਘੱਟੋ ਘੱਟ ਬੰਦਾ ਖੜੇ ਤਾਂ ਸਹੀ ਨਾ ਜੀ। ਆਹ ਵਿਚਾਰੇ ਨੇ ਉਹਨੂੰ ਬਚਾ ਉਹਨੂੰ ਬਚਾਉਣ ਦੇ ਚੱਕਰਾਂ ਦੇ ਵਿੱਚ ਉਹਨੂੰ ਬਚਾਉਣ ਦੇ ਚੱਕਰਾਂ ਵਿੱਚ ਸਭ ਆਪਣਾ ਕੰਮ ਖਰਾਬ ਕੀਤਾ। ਵੀ ਅੱਜ ਕੱਲ੍ਹ ਭਲਾਈ ਦਾ ਜ਼ਮਾਨਾ ਨਹੀਂ ਹੈਗਾ ਵੀ ਲੋਕਾਂ ਭਲਾਈ ਦਾ ਜ਼ਮਾਨਾ ਨਹੀਂ ਅੱਜ ਕੱਲ੍ਹ, ਜਿਹੜਾ ਬੰਦਾ ਭਲਾਈ ਕਰਦਾ ਜੀ ਉਹਦੇ ਨਾਲ ਹੀ ਮਾੜਾ ਹੁੰਦਾ। ਆਹ ਦੇਖੋ ਜੀ, ਬੰਦਾ ਉਹਨੂੰ ਬਚ- ਬਚਾਉਂਦਾ ਹੋਇਆ ਆਪਣੀ ਗੱਡੀ ਨੁਕਸਾਨ ਕਰਕੇ ਬਹਿ ਗਿਆ। ਮੇਰੇ ਨਾਲ ਜੁੜੇ ਰਹੋ, ਤੁਹਾਡਾ ਆਪਣਾ ਗੌਰਵ ਅਸੀਂ J R M news channel. ਧੰਨਵਾਦ ਜੀ।
ਉਹਨੇ ਜਿਵੇਂ ਆ।